ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਾਪੂ ਗੁਰਚਰਨ ਸਿੰਘ ਜੀ, ਧਰਮ ਪਿਤਾ ਸਰਦਾਰ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਬਣੀ ਕੌਮੀ ਇਨਸਾਫ ਮੋਰਚੇ ਵੱਲੋਂ ਉਚੇਚੇ ਤੌਰ ਤੇ ਇੱਕ ਅੱਜ ਕਾਲ ਦਿੱਤੀ ਗਈ ਸੀ ਕਿ 7 ਜਨਵਰੀ ਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇੱਕ ਯਾਦ ਪੱਤਰ ਇਹਨਾਂ ਸਿੰਘਾਂ ਦੀ ਰਿਹਾਈ ਲਈ ਦੇਣਾ ਹੈ। ਕਿਉਂਕਿ 7 ਜਨਵਰੀ ਇਸ ਕਰਕੇ ਤੈਅ ਕੀਤੀ ਗਈ ਸੀ ਕਿ ਅੱਜ ਤੋਂ 2 ਸਾਲ ਪਹਿਲਾਂ 7 ਜਨਵਰੀ ਨੂੰ ਹੀ ਮੋਹਾਲੀ ਚੰਡੀਗੜ੍ਹ ਬਾਰਡਰ ਦੇ ਉੱਤੇ ਇਹ ਮੋਰਚਾ ਲਾਇਆ ਗਿਆ ਸੀ। ਇਸ ਮੋਰਚੇ ਦੇ ਵਿੱਚ ਜਦੋਂ ਪੰਜਾਬ ਭਰ ਵਿੱਚੋਂ ਸੰਗਤਾਂ ਬੱਸਾਂ ਰਾਹੀਂ, ਟਰੈਕਟਰਾਂ ਰਾਹੀਂ, ਕਾਰਾਂ ਰਾਹੀਂ ਜਾਂ ਔਰ ਦੋਨਾਂ ਸਰਕਾਰਾਂ ਨੇ ਮਿਲ ਕੇ ਪੂਰੀ ਤਰ੍ਹਾਂ ਚੰਡੀਗੜ੍ਹ ਨੂੰ ਸੀਲ ਕੀਤਾ ਔਰ ਪੰਜਾਬ ਦੇ ਬਾਰਡਰ ਦੇ, ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਮੰਗਣ ਲਈ ਥਾਂ ਥਾਂ ਦੇ ਉੱਤੇ ਰੋਕਾਂ ਲਾਈਆਂ ਗਈਆਂ। ਜਿਹੜੇ ਸਿੰਘ ਇਹਨਾਂ ਰੋਕਾਂ ਨੂੰ ਤੋੜ ਕੇ ਪੂਰੀ ਸਫਲਤਾ ਨਾਲ ਚੰਡੀਗੜ੍ਹ ਵਿੱਚ ਦਾਖਲ ਹੋਏ, ਉਹਨਾਂ ਨੇ 34 ਸੈਕਟਰ, 44 ਸੈਕਟਰ ਦੇ ਕੋਲ ਸ਼ਾਂਤਮਈ ਤਰੀਕੇ ਨਾਲ ਬੱਸ ਸਟੈਂਡ ਦੇ ਨੇੜੇ ਧਰਨਾ ਦਿੱਤਾ। ਇਸ ਆਸ ਨਾਲ ਧਰਨੇ ਤੇ ਬੈਠੇ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਆਉਣਗੇ, ਉਹ ਨੁਮਾਇੰਦੇ ਆ ਕੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਲਈ ਜੋ ਇਹ ਮੋਰਚਾ ਲੱਗਿਆ ਹੋਇਆ, ਜਿਹਦੇ ਸਬੰਧ ਵਿੱਚ ਅੱਜ ਮਾਰਚ ਕੀਤਾ ਜਾ ਰਿਹਾ ਸੀ, ਇਹਦੇ ਸੰਬੰਧੀ ਕੋਈ ਆ ਕੇ ਗੱਲਬਾਤ ਕਰਨਗੇ। ਬਾਰ-ਬਾਰ ਚੰਡੀਗੜ੍ਹ ਪੁਲਿਸ ਦੇ ਮੁਖੀ ਐਸਐਸਪੀ ਮੈਡਮ ਨੂੰ ਬਾਰ-ਬਾਰ ਕਿਹਾ ਗਿਆ ਕਿ ਤੁਸੀਂ ਉੱਚ ਅਧਿਕਾਰੀਆਂ ਨੂੰ ਬੁਲਾਓ, ਉਹ ਸਾਡੇ ਨਾਲ ਡਾਇਲਾਗ ਕਰਨ, ਗੱਲਬਾਤ ਕਰਨ, ਤਾਂ ਕਿ ਚੰਡੀਗੜ੍ਹ ਸਰਕਾਰ, ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਉੱਥੇ ਧਰਨੇ ਤੇ ਆਇਆ ਨਹੀਂ ਆਇਆ। ਇਸ ਕਰਕੇ ਅਸੀਂ ਜਦੋਂ 2-3 ਘੰਟੇ ਬੈਠਣ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਣਾ ਚਾਹੁੰਦੇ ਹਾਂ, ਇਸ ਕਰਕੇ ਸਾਨੂੰ ਜਾਣ ਦੀ ਆਗਿਆ ਦਿੱਤੀ ਜਾਵੇ। ਅਸੀਂ ਜਦੋਂ ਤੁਰਨ ਲੱਗੇ ਤਾਂ ਚਾਰੇ ਪਾਸੇ ਚੰਡੀਗੜ੍ਹ ਦੀ ਪੁਲਿਸ, ਜਿਨ੍ਹਾਂ ਕੋਲ ਡਾਂਗਾਂ ਵੀ ਸਨ, ਜਿਨ੍ਹਾਂ ਕੋਲ ਹੋਰ ਬਹੁਤ ਸਾਰੇ ਸਾਧਨ ਸਨ, ਜਿਹੜੇ ਲੋਕਾਂ ਨੂੰ ਕੁੱਟਣ ਲਈ ਤਕਰੀਬਨ ਆਮ ਤੌਰ ਤੇ ਪੰਜਾਬ ਪੁਲਿਸ ਵੀ, ਚੰਡੀਗੜ੍ਹ ਪੁਲਿਸ ਵੀ ਇਕੱਠੇ ਕਰਕੇ ਰੱਖਦੀ ਹੈ। ਚਾਰੇ ਪਾਸੇ ਤੋਂ ਸਾਨੂੰ ਘੇਰਾ ਪਾਇਆ ਗਿਆ। ਅਸੀਂ ਵਾਰ-ਵਾਰ ਕਿਹਾ, ਅਸੀਂ ਸ਼ਾਂਤਮਈ ਤਰੀਕੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਵਾਂਗੇ, ਇਸ ਕਿਸਮ ਦਾ ਯਤਨ ਨਾ ਕਰੋ ਕਿ ਤੁਸੀਂ ਕਿਸੇ ਕਿਸਮ ਦੀ ਕੋਈ ਭੜਕਾਹਟ ਪੈਦਾ ਕਰੋ। ਲੇਕਿਨ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੇ ਜ਼ਬਰਦਸਤੀ ਬਜ਼ੁਰਗ ਬੰਦਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ, ਉਹਨਾਂ ਨੂੰ ਬਾਰ-ਬਾਰ ਧੱਕੇ ਮਾਰੇ ਗਏ, ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ ਔਰ ਉਹ ਦਸਤਾਰਾਂ ਦੀ ਬੇਅਦਬੀ ਕੀਤੀ ਗਈ, ਕੇਸਾਂ ਤੋਂ ਫੜ ਕੇ ਘੜੀਸਿਆ ਗਿਆ। ਇਹ ਜ਼ਬਰ, ਜ਼ੁਲਮ, ਅਤਿਆਚਾਰ ਚੰਡੀਗੜ੍ਹ ਪੁਲਿਸ ਨੇ ਕੀਤਾ ਹੈ, ਜੋ ਨਿੰਦਣਯੋਗ ਹੈ। ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ, ਉਨੀ ਥੋੜ੍ਹੀ ਹੈ। ਅਸੀਂ ਪ੍ਰੈਸ ਦੇ ਜ਼ਰੀਏ ਉਚੇਚੇ ਤੌਰ ਤੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਚੰਡੀਗੜ੍ਹ ਪੁਲਿਸ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਉਹਨਾਂ ਜਿਨ੍ਹਾਂ ਅਧਿਕਾਰੀਆਂ ਨੇ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਆਦੇਸ਼ ਦਿੱਤੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਧਾਰਾ 295 ਦੇ ਤਹਿਤ ਇਹ ਪਰਚਾ ਦਰਜ ਕੀਤਾ ਜਾਵੇ, ਜਿਨ੍ਹਾਂ ਨੇ ਬਜ਼ੁਰਗ ਬੰਦਿਆਂ ਦੀ, ਸਰਦਾਰ ਕਾਹਨ ਸਿੰਘ ਵਾਲਾ ਜੋ ਸਾਡੇ ਆਗੂ ਨੇ, ਇਹ ਆਪਣਾ ਇਹਨਾਂ ਦੀ ਦਸਤਾਰ ਦੇਖੋ ਤੁਹਾਡੇ ਸਾਹਮਣੇ ਆ, ਬਜ਼ੁਰਗ ਬੰਦੇ ਨੇ, ਇਹਨਾਂ ਦੇ ਸੱਟ ਵੀ ਲੱਗੀ ਔਰ ਇਹਨਾਂ ਦੀ ਦਸਤਾਰ ਵੀ ਲਾਹੀ ਗਈ। ਇੱਕ ਹੋਰ ਇੱਥੇ ਨੌਜਵਾਨ ਸਾਡੇ ਕੋਲ ਸੀ, ਆ ਪਿੱਛੇ ਖੜਾ ਹੈ, ਇਹਦੀ ਦਸਤਾਰ ਵੀ ਲਾਹੀ ਗਈ। ਮੈਂ ਸਮਝਦਾ ਇਹ ਇੱਕ ਬਜ਼ੁਰਗਾਂ ਦੇ ਪੈਰਾਂ ਤੇ ਠੁੱਡੇ ਮਾਰੇ ਗਏ। ਹੋਰ ਵੀ ਬਹੁਤ ਸਾਰੇ ਮਤਲਬ ਬੀਬੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਗਈਆਂ, ਪੱਗਾਂ ਲਾਹੀਆਂ ਗਈਆਂ। ਇਹ ਗੁੰਡਾਗਰਦੀ ਹੈ ਨੰਗੀ ਚਿੱਟੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਇਸ ਕਿਸਮ ਦੀ